ਸਾਰੇ ਪਰਿਵਾਰ ਵੱਲੋਂ, ਸਾਰੇ ਨਗਰ ਵੱਲੋਂ, ਇਹ ਦਾਤਾ ਤੰਦਰੁਸਤੀਆਂ ਰੱਖੀ ਬੱਚਿਆਂ ਤੇ, ਜੀਆ ਜੰਤ ਤੇ ਸੁੱਖ ਸੱਖੀ ਰੱਖੀ ਸੱਚੀ ਸੁਲਤਾਨ। ਜਕਾਰਾ ਲੱਖ ਦਾਤਾ ਪੀਰ ਦਾ, ਉਹ ਸੱਚੇ। ਇਹ ਮੇਰੀ ਸੱਚੀ ਸਰਕਾਰ, ਇਹਨਾਂ ਦੇ ਬੱਚਿਆਂ ਤੇ ਕੌਮ ਤੇ ਸੱਚੀ ਸਰਕਾਰ ਲੱਖ ਦਾਤਾ, ਸਾਡੇ ਪੀਰਾਂ ਦੇ ਪਰਮਾਤਮਾ ਸੱਚੀ ਸਰਕਾਰ ਆਸਾਂ ਰੱਖੀ ਪੂਰੀਆਂ, ਦੇਣ ਪੁੱਤਾਂ ਦੀਆਂ ਜੂਰੀਆਂ ਮੇਰੇ ਸੱਚੀ ਸਰਕਾਰ, ਜੀਣ ਗਾਈਆਂ ਮੱਝਾਂ ਬੂਰੀਆਂ ਮੇਰੇ ਸ਼ਹਿਨਸ਼ਾਹ ਸੱਚੀ ਸਰਕਾਰ। ਲੱਖ ਦਾਤਾ ਇਹਨਾਂ ਸਰਕਾਰਾਂ ਤੇ ਇਹਨਾਂ ਬੱਚਿਆਂ ਤੇ ਰਹਿਮਤ ਰੱਖੀ। ਯਾ ਮੁਹੰਮਦ ਯਾ ਰਸੂਲ, ਤੇਰੀ ਕ੍ਰਿਸਤੀ ਤੇਰਾ ਫੂਲ, ਚਾਰੇ ਪਾਸੇ ਤੇਰਾ ਨੂਰ। ਬਾਜੇਗਾ ਨਗਾਰਾ ਮੇਰੇ ਦਾਤਾ ਕੋ ਸਤਸੰਗ ਪਿਆਰਾ, ਇੱਕ ਮਨ ਹੋ ਕੇ ਲਾਇਓ ਜਕਾਰਾ, ਬੋਲ ਸੱਚੇ ਦਰਬਾਰ ਕੀ।
Kala Sanghian dot com ਰਾਹੀਂ ਜੋ ਵੀ ਸੰਗਤ ਅੱਜ ਦੇ ਇਸ ਪ੍ਰੋਗਰਾਮ ਨੂੰ ਦੇਖ ਰਹੀ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੀਰ ਲੱਖ ਦਾਤਾ ਦੀ ਯਾਦ ਵਿੱਚ ਜਿਹੜਾ ਪਿੰਡ ਕਾਲਾ ਸੰਘਿਆਂ ਤੇ ਆਲਮਗੀਰ ਦੀਆਂ ਪੰਚਾਇਤਾਂ ਤੇ ਨਗਰ ਨਿਵਾਸੀਆਂ ਵੱਲੋਂ ਜਿਹੜਾ ਛਿੰਝ ਮੇਲਾ ਬਾਰਾਂ ਤੇ ਤੇਰਾਂ ਫਰਵਰੀ ਨੂੰ ਜਿਹੜਾ ਕਰਵਾਇਆ ਜਾ ਰਿਹਾ, ਉਸ ਦੀ ਅੱਜ ਪਿੰਡ ਕਾਲਾ ਸੰਘਿਆਂ ਦੀ ਪੰਚਾਇਤ ਤੇ ਸਾਰੇ ਨਗਰ ਨਿਵਾਸੀਆਂ ਨੇ ਜਿਹੜਾ ਟਾਹਰ ਦੇ ਕੇ ਅੱਜ ਆਪਾਂ ਜਿਹੜਾ ਉਹ ਛਿੰਝ ਦਾ ਆਗਾਜ਼ ਕੀਤਾ ਗਿਆ। ਪੁਰਾਤਨ ਜਿਹੜੀਆਂ ਸਾਡੀਆਂ ਜਿੰਨਾ ਵੀ ਅਸੀਂ ਪੁਰਾਤਨ ਤਰੀਕੇ ਨਾਲ ਜਿਹੜਾ ਆਪਣਾ ਇਹਨੂੰ ਕਰਦੇ ਸੀਗੇ ਛਿੰਝ ਨੂੰ, ਉਸੇ ਤਰੀਕੇ ਨਾਲ ਆਪਾਂ ਇਹਨੂੰ ਅੱਜ ਟਾਹਰ ਦੇ ਕੇ ਜਿਹੜਾ ਪ੍ਰੋਗਰਾਮ ਇਹ ਸ਼ੁਰੂ ਕੀਤਾ ਗਿਆ। ਇਹ ਛਿੰਝ ਬਹੁਤ ਪੁਰਾਤਨ ਹੈ ਤੇ ਪਿੰਡ ਦੀ ਜਿਹੜੀ ਸੁੱਖ ਸ਼ਾਂਤੀ ਲਈ, ਪਿੰਡ ਦੇ ਮਾਲ ਡੰਗਰ ਦੀ ਸੁੱਖ ਸ਼ਾਂਤੀ ਲਈ, ਸਾਰੇ ਪਿੰਡ ਦੇ ਇਲਾਕੇ ਦੀ ਸੁੱਖ ਸ਼ਾਂਤੀ ਲਈ ਜਿਹੜੀ ਇਹ ਛਿੰਝ ਆ ਉਹ ਕਰਵਾਈ ਜਾਂਦੀ ਆ। ਤੇ ਮੈਂ ਆਪਣੇ ਵੱਲੋਂ, ਸਾਰੀ ਪੰਚਾਇਤ ਵੱਲੋਂ, ਸਾਰੇ ਹੀ ਜਿੰਨੇ ਪਿੰਡ ਦੇ ਸਾਡੇ ਪਤਵੰਤੇ ਉਹਨਾਂ ਵੱਲੋਂ ਸਾਡੇ ਐਨ ਆਰ ਆਈ ਵੀਰਾਂ ਦਾ ਵੀ ਧੰਨਵਾਦ ਕਰਦਾ, ਜਿਹੜੇ ਇਸ ਛਿੰਝ ਨੂੰ ਹੋਰ ਵੱਡੀ ਕਰਨ ਵਿੱਚ ਸਾਡੀ ਮਦਦ ਕਰਦੇ ਨੇ। ਮੈਂ ਆਪਣੇ ਵੱਲੋਂ ਤੇ ਸਾਰੇ ਪਿੰਡ ਵੱਲੋਂ, ਸਾਰੇ ਇਲਾਕੇ ਦੇ ਜਿਹੜੇ ਜਿੰਨੇ ਵੀ ਪਤਵੰਤੇ ਸੱਜਣ ਨੇ, ਸਾਰਿਆਂ ਸੰਗਤਾਂ ਨੂੰ ਇਹ ਜਿਹੜਾ ਇੱਥੇ ਛਿੰਝ ਤੇ ਬਾਰਾਂ ਤੇ ਤੇਰਾਂ ਤਰੀਕ ਨੂੰ ਪਹੁੰਚਣ ਦਾ ਸੱਦਾ ਦਿੰਦਾ, ਤਾਂ ਜੋ ਆਪਾਂ ਲੱਖ ਦਾਤੇ ਦੀ ਯਾਦ ਵਿੱਚ ਉਹਨਾਂ ਨੂੰ ਨਮਸਕਾਰ ਕਰ ਸਕੀਏ ਤੇ ਜਿਹੜਾ ਛਿੰਝ ਮੇਲੇ ਦੀ ਜਿਹੜੀ ਆਪਾਂ ਉਹ ਰੌਣਕ ਨੂੰ ਵਧਾਈਏ। ਇਸ ਛਿੰਝ ਮੇਲੇ ਵਿੱਚ ਬਹੁਤ ਨਾਮੀ ਰਾਸ਼ਟਰੀ ਤੇ ਅੰਤਰਰਾਸ਼ਟਰੀ ਜਿਹੜੇ ਪਹਿਲਵਾਨ ਆ, ਉਹ ਇੱਥੇ ਪਹੁੰਚ ਰਹੇ ਆ। ਕੁਸ਼ਤੀਆਂ ਬਹੁਤ ਵਧੀਆ ਹੋਣਗੀਆਂ। ਸਾਰੇ ਹੀ ਜਿੰਨੇ ਹੀ ਵੀਰ ਆ ਇਲਾਕੇ ਦੇ, ਉਹ ਹੁੰਮ ਹੁਮਾ ਕੇ ਇਸ ਛਿੰਝ ਵਿੱਚ ਪਹੁੰਚੋ, ਤਾਂ ਜੋ ਆਪਾਂ ਇਸ ਛਿੰਝ ਨੂੰ ਹੋਰ ਵੱਡਾ ਕਰ ਸਕੀਏ। ਇਸ ਛਿੰਝ ਦੇ ਵਿੱਚ ਕਾਲਾ ਸੰਘਿਆ ਡਾਟ ਕਾਮ ਵੱਲੋਂ ਜਿਹੜਾ ਉਹ ਲਾਈਵ ਪ੍ਰਸਾਰਣ ਹੋਏਗਾ। ਦੁੱਧ ਦਾ ਲੰਗਰ ਜਿਹੜਾ ਭਾਈ ਕਨ੍ਹਈਆ ਜੀ ਦਲ ਵੱਲੋਂ ਉਹ ਵੀ ਲਗਾਇਆ ਜਾਏਗਾ ਤੇ ਚਾਹ ਪਕੌੜਿਆਂ ਦਾ ਲੰਗਰ ਕਾਲਾ ਸੰਘਿਆ ਡਾਟ ਕਾਮ ਵੱਲੋਂ ਜਿਹੜਾ ਉਹ ਟੁੱਟ ਵਰਤੇਗਾ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਬਾਰਾਂ ਤੇ ਤੇਰਾਂ ਫਰਵਰੀ ਨੂੰ ਇਹ ਛਿੰਝ ਵਿੱਚ ਕਾਲਾ ਸੰਘਿਆਂ ਵਿਖੇ ਗਦਰੀ ਬਾਬਾ ਹਰਨਾਮ ਸਿੰਘ ਸਕੂਲ ਦੀ ਗਰਾਊਂਡ ਵਿੱਚ ਪਹੁੰਚ ਕੇ ਤੇ ਇਸ ਦੀ ਰੌਣਕ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਕਾਲਾ ਸੰਘਿਆਂ ਦਾ ਜੋ ਛਿੰਝ ਮੇਲਾ ਆ, ਸਾਡੇ ਬਜ਼ੁਰਗਾਂ ਦੇ ਵੱਲੋਂ ਚਲਾਈ ਗਈ ਪਰੰਪਰਾ ਦੇ ਅਨੁਸਾਰ ਤੇਰਾਂ ਬਾਰਾਂ ਤੇ ਤੇਰਾਂ ਫਰਵਰੀ ਨੂੰ ਹੋਣ ਜਾ ਰਿਹਾ, ਜਿਹਦੇ ਸਬੰਧ ਦੇ ਵਿੱਚ ਸਾਰੇ ਭਾਈਚਾਰਿਆਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ। ਇਹ ਜਿੱਥੇ ਮੇਲੇ ਸਾਨੂੰ ਇੱਕ ਦੂਏ ਭਾਈਚਾਰੇ ਨੂੰ ਜੋੜਦੇ ਆ, ਉੱਥੇ ਸਾਨੂੰ ਇਹ ਸਰੀਰ ਨੂੰ ਤੰਦਰੁਸਤ ਰੱਖਣ ਲਈ ਸਾਨੂੰ ਸੁਨੇਹਾ ਵੀ ਦਿੰਦੇ ਆ ਤੇ ਔਰ ਬਜ਼ੁਰਗਾਂ ਵੱਲੋਂ ਚਲਾਈ ਗਈ ਇਹ ਪਰੰਪਰਾ ਅਸੀਂ ਹੋਰ ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ। ਤਾਂ ਅਸੀਂ ਐਨ ਆਰ ਆਈ ਵੀਰਾਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਕਿ ਇਸ ਮੇਲੇ ਨੂੰ ਬਹੁਤ ਅ, ਅੱਗੇ ਲਿਜਾਣ 'ਚ ਸਾਡੀ ਮਦਦ ਕਰਦੇ ਆ ਤੇ ਔਰ ਸਾਰਿਆਂ ਦਾ ਇੱਥੇ ਪਹੁੰਚਣ ਤੇ ਸਾਈ ਸਾਰੇ ਭਾਈਚਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਮੈਂ ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਸਭ ਤੋਂ ਪਹਿਲਾਂ ਜਿੰਨੇ ਇੱਥੇ ਛਿੰਝ ਦੇ ਵਿੱਚ ਪਿੰਡ ਦੇ ਸਾਡੇ ਮੋਹਤਬਾਰ ਸੱਜਣ ਸਾਥੀ ਸਭ ਪਹੁੰਚੇ ਆ, ਪੰਚਾਇਤ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੱਚੇ ਪਾਤਸ਼ਾਹ ਵਾਹਿਗੁਰੂ ਲੱਖਾਂ ਦਾਤੇ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜਾ ਸਾਡੇ ਪਿੰਡ ਦਾ ਇਹ ਸਾਂਝਾ ਛਿੰਝ ਮੇਲਾ ਆ, ਇਹ ਜਿਹੜਾ ਆ ਬਿਲਕੁਲ ਖੁਸ਼ੀਆਂ ਦੇ ਨਾਲ, ਬ- ਤੰਦਰੁਸਤੀ ਦੇ ਨਾਲ, ਸ਼ਾਂਤੀਪੂਰਵਕ ਇਹ ਨੇਪਰੇ ਚੜ੍ਹੇ ਅਤੇ ਇਸ ਛਿੰਝ ਦੇ ਮੇਲੇ ਦੇ ਵਿੱਚ ਹੀ ਇੱਕ ਅ, ਇਸ ਚੀਜ਼ ਦਾ ਪ੍ਰਤੀਕ ਵੀ ਹੈਗਾ ਕਿ ਇਹ ਜਿਹੜੇ ਪਿੰਡ ਦੀ ਭਾਈਚਾਰਕ ਸਾਂਝ ਜਿਹੜੀ ਇਦਾਂ ਹੀ ਪਿੰਡ ਦੇ ਵਿੱਚ ਬਣਾਈ ਰੱਖੇ ਅਤੇ ਅਸੀਂ ਬਾ- ਸ- ਲੱਖਾਂ ਦੇ ਦਾਤੇ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਪਿੰਡ ਦੇ ਵਿੱਚ ਸੁੱਖ ਸ਼ਾਂਤੀ ਅਤੇ ਜਿਹੜੇ ਇਹ ਪੁਰਾਤਨ ਮੇਲੇ, ਪਿੰਡ ਦੇ ਸਾਂਝੇ ਮੇਲੇ ਆ, ਐਦਾਂ ਹੀ ਚੱਲਦੇ ਰਹਿਣ। ਸਾਰੇ ਪਿੰਡ ਦੇ ਪਤਵੰਤੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਆਲਮਗੀਰ ਕਾਲਾ ਸੰਘਿਆ ਵਿੱਚ ਛਿੰਝ ਦਾ ਆਗਾਜ਼ ਕੀਤਾ ਗਿਆ ਹੈ, ਜੋ ਆਲਮਗੀਰ ਅਤੇ ਕਾਲਾ ਸੰਘਿਆਂ ਦੀਆਂ ਪੰਚਾਇਤਾਂ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਅੱਜ ਸ਼ੁਰੂ ਕੀਤਾ ਹੈ। ਸਾਰੇ ਹੀ ਮੇਰੇ ਵੀਰ, ਐਨ ਆਰ I ਵੀਰ, ਪਿੰਡ ਦੇ ਵੀਰ, ਸਾਰੇ ਆਪਾਂ ਇਹ ਛਿੰਝ ਮੇਲੇ ਨੂੰ ਰਲ ਮਿਲ ਕੇ ਕਰੀਏ ਅਤੇ ਭਾਈਚਾਰਕ ਸਾਂਝ ਦਾ ਸੁਨੇਹਾ ਦਈਏ। ਆਪਾਂ ਜੋ ਵੀ ਪਿੰਡ ਦੇ ਵਿੱਚ ਆਪਾਂ ਮੇਲੇ ਕਰਦੇ ਹਾਂ ਜਾਂ ਕੋਈ ਵੀ ਆਪਾਂ ਪ੍ਰੋਗਰਾਮ ਕਰਦੇ ਹਾਂ, ਉਹ ਜੇਕਰ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਾਂਗੇ ਤਾਂ ਸਾਰੇ ਹੀ ਲੋਕ ਉਹਦੀ ਸਿਫਤ ਕਰਦੇ ਆ ਅਤੇ ਸਲਾਹੁੰਦੇ ਆ। ਆਪਾਂ ਇਹ ਛਿੰਝ ਮੇਲੇ ਨੂੰ ਹੋਰ ਵੀ ਚਾਰ ਚੰਦ ਲਾਉਣੇ ਆ। ਸਾਰਿਆਂ ਨੇ ਇਕੱਠੇ ਹੋ ਕੇ ਆਪਾਂ ਇਹ ਛਿੰਝ ਮੇਲਾ ਮਨਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਲਾਨਾ ਛਿੰਝ ਮੇਲੇ ਦੀ ਟਾਹਰ ਦੇ ਮੌਕੇ ਅੱਜ ਗ੍ਰਾਮ ਪੰਚਾਇਤ ਕਾਲਾ ਸੰਘਿਆਂ ਦੇ ਸਮੂਹ ਮੈਂਬਰ ਸਹਿਬਾਨ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਤੇ ਜਿੰਨੇ ਵੀ ਮੋਹਤਬਾਰ ਸੱਜਣ ਸਾਡੇ ਇੱਥੇ ਪਹੁੰਚੇ ਆ, ਸਾਰਿਆਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਇਹ ਜਿਹੜਾ ਸਾਡਾ ਛਿੰਝ ਮੇਲਾ, ਇਹ ਬੜੇ ਪੁਰਾਤਨ ਸਮੇਂ ਤੋਂ ਚੱਲਿਆ ਆਉਂਦਾ। ਬਜ਼ੁਰਗਾਂ ਦੇ ਦੱਸਣ ਅਨੁਸਾਰ ਵੀ ਜਦੋਂ ਇਹ ਪਿੰਡ ਬੱਝਾ ਆ, ਉਸ ਵੇਲੇ ਜਿਹੜੀ ਆ ਇਹ ਰਸਮ ਜਿਹੜੀ ਆ ਛਿੰਝ ਦੀ ਕੀਤੀ ਗਈ ਸੀਗੀ ਤੇ ਜਦੋਂ ਦਾ ਇਹ ਪਿੰਡ ਬੱਝਾ ਉਦੋਂ ਦਾ ਇਹ ਛਿੰਝ ਮੇਲਾ ਆਪਣਾ ਚੱਲਿਆ ਆਉਂਦਾ। ਇਹ ਜਿਹੜਾ ਸਾਰੇ ਭਾਈਚਾਰੇ ਆ ਆਪਣੇ ਇਹਨੂੰ ਬਿਲਕੁਲ ਇੱਕ ਰਲ ਮਿਲ ਕੇ ਮਨਾਉਂਦੇ ਆ ਛਿੰਝ ਮੇਲੇ ਨੂੰ ਤੇ ਇਹ ਜਿਹੜੀ ਸਾਡੀ ਭਾਈਚਾਰਕ ਸਾਂਝ ਆ ਇਹਨੂੰ ਹੋਰ ਵੀ ਮਜ਼ਬੂਤ ਕਰਦਾ ਆ। ਸਾਡੇ ਜਿੰਨੇ ਐਨ ਆਰ I ਵੀਰ ਆ, ਸਾਡੇ ਪਿੰਡ ਦੇ ਜਿੰਨੇ ਸਹਿਯੋਗੀ ਸੱਜਣ ਆ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਸਾਨੂੰ ਹਰ ਪੱਖੋਂ ਹੀ ਜਿਹੜਾ ਸਹਿਯੋਗ ਦਿੰਦੇ ਆ। ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਦਾ, ਸਾਰੇ ਮੋਹਤਬਾਰਾਂ ਦਾ, ਪੰਚਾਇਤਾਂ ਦਾ, ਸਾਰਿਆਂ ਦਾ ਇੱਕ ਵਾਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਇਹ ਜਿਹੜੀ ਕਾਲਾ ਸੰਘਿਆਂ ਪੰਚਾਇਤ ਵੱਲੋਂ ਛਿੰਝ ਦੀ ਟਾਹਰ ਦਿੱਤੀ ਗਈ ਆ, ਅੱਜ ਤੋਂ ਜਿਹੜੀ ਇਹ ਛਿੰਝ ਦੀ ਸ਼ੁਰੂਆਤ ਮੰਨੀ ਜਾਂਦੀ ਆ। ਟਾਹਰ ਟਾਹਰ ਦਰਅਸਲ ਇੱਕ ਕਿਸਮ ਦੀ ਅਰਦਾਸ ਆ ਜਿਹੜੀ ਇਹ ਪੀਰਾਂ ਦੇ ਚਰਨਾਂ ਦੇ ਵਿੱਚ ਕੀਤੀ ਜਾਂਦੀ ਆ ਕਿਸੇ ਵੀ ਕਾਰਜ ਨੂੰ ਰਾਸ ਕਰਨ ਲਈ। ਤੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।